ਮੈਂ ਸਮੂਹ ਨਗਰ ਦੀ ਸਾਧ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਸਰਬਸੰਮਤੀ ਦੇ ਨਾਲ ਸੂਝਵਾਨ ਪੜ੍ਹਿਆ ਲਿਖਿਆ ਸਰਪੰਚ ਜਿਹੜਾ ਉਹ ਚੁਣਿਆ। ਮੈਂਬਰ ਵੀ ਤਕਰੀਬਨ ਪੜ੍ਹੇ ਲਿਖੇ ਆ, ਕਿਸੇ ਪਾਰਟੀਬਾਜ਼ੀ ਦੇ ਵਿੱਚ ਨਹੀਂ ਆ। ਸਭ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਸ ਕਰਦੇ ਆ ਕਿ ਪਿੰਡ ਦਾ ਵਿਕਾਸ ਕਰਨਗੇ। ਸਾਡੇ ਪਿੰਡ ਦਾ ਪਹਿਲਾ ਕੰਮ ਛੱਪੜ ਤੇ ਮੜੀਆਂ, ਇਹ ਦੋਵੇਂ ਚੀਜ਼ਾਂ ਦੀ ਜਿਹੜੀ ਆ ਉਹ ਕੰਮ ਹੋਣ ਵਾਲਾ। ਮਾਲਕ ਕਿਰਪਾ ਕਰੇ ਵੀ ਪਿੰਡ ਦੇ ਵਿੱਚ ਪ੍ਰੇਮ ਇਤਫਾਕ ਤੇ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਸੁਖਵਿੰਦਰ ਸਿੰਘ ਨੂੰ ਇਹ ਬੇਨਤੀ ਹੈ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਤੇ ਪਿੰਡ ਦਾ ਕੰਮ ਜਿਹੜਾ ਮੋਹਰੇ ਹੋ ਕੇ ਅੱਗੇ ਲਾ ਕੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਸਿੰਘ, ਪਿੰਡ ਕੋਟਲਾ, ਅੱਜ ਸਮੂਹ ਪਿੰਡ ਦੀ ਸੰਗਤ ਦਾ ਧੰਨਵਾਦ ਕਰਦਾ, ਤਹਿ ਦਿਲ ਤੋਂ, ਡੂੰਘੇ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੱਕ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ। ਪਿਛਲੀ ਟਰਮ ਦੇ ਵਿੱਚ ਵੀ ਮੈਨੂੰ ਸਰਬਸੰਮਤੀ ਨਾਲ ਇਹਨਾਂ ਨੇ ਚੁਣਿਆ ਤੇ ਐਸਸੀ ਸੀਟ ਆਉਣ ਕਰਕੇ ਬਾਬਾ ਜੀ ਦਾ ਨਾਮ ਭਰਿਆ। ਫਿਰ ਐਤਕਾਂ ਫਿਰ ਇਹਨਾਂ ਨੇ ਮੈਨੂੰ ਮਾਣ ਬਖਸ਼ਿਆ ਜੀ। ਮੈਂ ਦੁਬਾਰਾ ਸਾਰੀ ਸੰਗਤ ਦਾ, ਸਾਰੇ ਨਗਰ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਔਰ ਮੈਂ ਆਪਣੇ ਆਸ ਕਰਦਾ ਕਿ ਮੈਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੋਸ਼ਿਸ਼ ਕਰੂੰਗਾ ਜਿਹੜੇ ਪਿੰਡ ਦੇ ਕੰਮ ਰਹਿ ਗਏ ਨੇ ਉਹ ਮੈਂ ਨੇਪਰੇ ਚਾੜ੍ਹ ਸਕਾਂ ਔਰ ਪਿੰਡ ਦਾ ਵਿਕਾਸ ਕਰਾਂ। ਇਸ ਕਰਕੇ ਮੈਂ ਸਾਰੇ ਨਗਰ ਦਾ ਧੰਨਵਾਦੀ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਲਾ ਦੀ ਸਾਧ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਕਿ ਸਰਬਸੰਮਤੀ ਨਾਲ ਸਰਦਾਰ ਸੁਖਵਿੰਦਰ ਸਿੰਘ ਚੀਮਾ ਨੂੰ ਸਰਪੰਚ ਚੁਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਮੂਹ ਨਗਰ ਦੀ ਸਾਧ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਸਰਬਸੰਮਤੀ ਦੇ ਨਾਲ ਸੂਝਵਾਨ ਪੜ੍ਹਿਆ ਲਿਖਿਆ ਸਰਪੰਚ ਜਿਹੜਾ ਉਹ ਚੁਣਿਆ। ਮੈਂਬਰ ਵੀ ਤਕਰੀਬਨ ਪੜ੍ਹੇ ਲਿਖੇ ਆ, ਕਿਸੇ ਪਾਰਟੀਬਾਜ਼ੀ ਦੇ ਵਿੱਚ ਨਹੀਂ ਆ। ਸਭ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਸ ਕਰਦੇ ਆ ਕਿ ਪਿੰਡ ਦਾ ਵਿਕਾਸ ਕਰਨਗੇ। ਸਾਡੇ ਪਿੰਡ ਦਾ ਪਹਿਲਾ ਕੰਮ ਛੱਪੜ ਤੇ ਮੜੀਆਂ, ਇਹ ਦੋਵੇਂ ਚੀਜ਼ਾਂ ਦੀ ਜਿਹੜੀ ਆ ਉਹ ਕੰਮ ਹੋਣ ਵਾਲਾ। ਮਾਲਕ ਕਿਰਪਾ ਕਰੇ ਵੀ ਪਿੰਡ ਦੇ ਵਿੱਚ ਪ੍ਰੇਮ ਇਤਫਾਕ ਤੇ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਸੁਖਵਿੰਦਰ ਸਿੰਘ ਨੂੰ ਇਹ ਬੇਨਤੀ ਹੈ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਤੇ ਪਿੰਡ ਦਾ ਕੰਮ ਜਿਹੜਾ ਮੋਹਰੇ ਹੋ ਕੇ ਅੱਗੇ ਲਾ ਕੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਸਿੰਘ, ਪਿੰਡ ਕੋਟਲਾ, ਅੱਜ ਸਮੂਹ ਪਿੰਡ ਦੀ ਸੰਗਤ ਦਾ ਧੰਨਵਾਦ ਕਰਦਾ, ਤਹਿ ਦਿਲ ਤੋਂ, ਡੂੰਘੇ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੱਕ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ। ਪਿਛਲੀ ਟਰਮ ਦੇ ਵਿੱਚ ਵੀ ਮੈਨੂੰ ਸਰਬਸੰਮਤੀ ਨਾਲ ਇਹਨਾਂ ਨੇ ਚੁਣਿਆ ਤੇ ਐਸਸੀ ਸੀਟ ਆਉਣ ਕਰਕੇ ਬਾਬਾ ਜੀ ਦਾ ਨਾਮ ਭਰਿਆ, ਫਿਰ ਐਤਕਾਂ ਫਿਰ ਇਹਨਾਂ ਨੇ ਮੈਨੂੰ ਮਾਣ ਬਖਸ਼ਿਆ ਜੀ। ਮੈਂ ਦੁਬਾਰਾ ਸਾਰੀ ਸੰਗਤ ਦਾ, ਸਾਰੇ ਨਗਰ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਔਰ ਮੈਂ ਆਪਣੇ ਆਸ ਕਰਦਾ ਕਿ ਮੈਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੋਸ਼ਿਸ਼ ਕਰੂੰਗਾ ਜਿਹੜੇ ਪਿੰਡ ਦੇ ਕੰਮ ਰਹਿ ਗਏ ਨੇ ਉਹ ਮੈਂ ਨੇਪਰੇ ਚਾੜ੍ਹ ਸਕਾਂ ਔਰ ਪਿੰਡ ਦਾ ਵਿਕਾਸ ਕਰਾਂ। ਇਸ ਕਰਕੇ ਮੈਂ ਸਾਰੇ ਨਗਰ ਦਾ ਧੰਨਵਾਦੀ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਲਾ ਦੀ ਸਾਧ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਕੇ ਸਰਬਸੰਮਤੀ ਨਾਲ ਸਰਦਾਰ ਸੁਖਵਿੰਦਰ ਸਿੰਘ ਚੀਮਾ ਨੂੰ ਸਰਪੰਚ ਚੁਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।